Banga ਸ਼ਹਿਰ ਦੇ ਵਿੱਚ ਜਿਹੜਾ scorpio ਤੇ ਰਿੰਪਲ ਨਾਮ ਦੇ ਮੁੰਡੇ ਦਾ ਕਤਲ ਹੋਇਆ, ਕੀ ਉਹ babbu maan ਦਾ ਭਰਾ ਸੀਗਾ? ਆਪਾਂ ਇਹ ਸਾਰਾ ਮਾਮਲਾ ਸਮਝਣ ਦੀ ਕੋਸ਼ਿਸ਼ ਕਰ ਦਾਂਗੇ, ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਪੰਜਾਬ ਦੇ Banga ਸ਼ਹਿਰ ਦੇ ਬੱਸ ਸਟੈਂਡ ਕੋਲ ਇੱਕ scorpio ਗੱਡੀ ਆਉਂਦੀ ਹੈ ਤੇ ਜਿਹਦਾ ਪਿੱਛਾ ਕਰ ਰਹੀ ਹੁੰਦੀ ਆ i20। i20 ਵਾਲੇ ਨੇ scorpio ਨੂੰ ਆਪਣੇ ਜਾਲ ਦੇ ਵਿੱਚ ਫਸਾਇਆ ਤੇ ਜਿਸ ਤੋਂ ਬਾਅਦ i20 ਵਿੱਚੋਂ ਤਿੰਨ ਚਾਰ ਮੁੰਡੇ ਨਿਕਲਦੇ ਨੇ ਤੇ ਸਿੱਧੀ ਫਾਇਰਿੰਗ scorpio ਵੱਲ ਹੁੰਦੀ ਹੈ। ਤਿੰਨ ਜਾਣੇ ਨੇ ਤਾਂ ਫਾਇਰਿੰਗ ਕੀਤੀ ਸੀ ਤੇ ਇੱਕ ਨੇ scorpio ਗੱਡੀ ਦੇ ਸ਼ੀਸ਼ੇ ਭੰਨੇ ਸੀਗੇ। ਲੋਕਾਂ ਨੇ ਦੱਸਿਆ ਕਿ 40 ਤੋਂ ਵੱਧ ਗੋਲੀਆਂ scorpio ਗੱਡੀ ਤੇ ਵੱਜੀਆਂ ਸੀਗੀਆਂ। ਇਹ ਸਾਰਾ ਮਾਮਲਾ CCTV ਦੇ ਵਿੱਚ ਆ ਗਿਆ। ਤੇ ਇੱਕ ਹੋਰ ਹੈਰਾਨੀ ਵਾਲੀ ਗੱਲ, ਜਿੱਥੇ ਸਾਰਾ ਮਾਮਲਾ ਹੋਇਆ ਸੀਗਾ ਥਾਣਾ ਬਿਲਕੁਲ 100 ਮੀਟਰ ਦੀ ਦੂਰੀ ਤੇ ਸੀਗਾ ਤੇ i20 ਵਾਲੇ ਮੁੰਡਿਆਂ ਕੋਲ ਆਟੋਮੈਟਿਕ ਵੈਪਨਸ ਤੇ ਹੋਰ ਖਤਰਨਾਕ ਹਥਿਆਰ ਸੀਗੇ। ਤੇ ਹੁਣ ਇਹ ਗੱਲ ਨਹੀਂ ਸਮਝ ਆ ਰਹੀ, ਸਾਡੇ ਲੋਕਾਂ ਦੇ ਮਨਾਂ ਵਿੱਚੋਂ ਪੁਲਿਸ ਦਾ ਡਰ ਨਹੀਂ ਰਿਹਾ ਤੇ ਇੰਨੇ ਖਤਰਨਾਕ ਹਥਿਆਰ ਆ ਕਿੱਥੋਂ ਰਹੇ ਨੇਗੇ? ਤੇ scorpio ਵਿੱਚ ਬੈਠੇ ਪੰਜ ਮੁੰਡੇ ਰਿੰਪਲ, ਹਨੀ, ਮਨਦੀਪ, ਸੋਜਲ, ਸਾਹਿਲ, ਇਹਨਾਂ ਵਿੱਚੋਂ ਚਾਰ ਹਸਪੀਟਲ ਦੇ ਵਿੱਚ ਐਡਮਿਟ ਨੇ ਤੇ ਜਿਹੜਾ ਰਿੰਪਲ ਹੈਗਾ ਉਹ ਇਹ ਦੁਨੀਆ ਦੇ ਵਿੱਚ ਨਹੀਂ ਰਿਹਾ। ਤੇ ਜਿਹਨੂੰ ਲੋਕਾਂ ਨੇ babbu maan ਦਾ ਭਰਾ ਕਹਿ ਕਹਿ ਕੇ ਸੋਸ਼ਲ ਮੀਡੀਆ ਤੇ ਵੀਡੀਓਜ਼ ਵਾਇਰਲ ਕੀਤੀਆਂ, ਲੋਕਾਂ ਨੇ ਆਪਣੀ TRP ਤੇ ਵਿਊਆਂ ਲਈ ਦੇਖੋ ਕਿੰਨੀ ਸ਼ਰਮਨਾਕ ਤੇ ਘਟੀਆ ਹਰਕਤ ਕੀਤੀ। ਤੁਸੀਂ ਫੀਲ ਕਰ ਸਕਦੇ ਹੋ ਕਿ ਇੱਕ ਮਾਂ ਦਾ ਪੁੱਤ ਗਿਆ, ਉਹਨਾਂ ਦਾ ਘਰ ਉੱਜੜ ਗਿਆ ਤੇ ਸਾਡੇ ਲੋਕ ਇਹ ਹਰਕਤਾਂ ਕਰੀ ਜਾਂਦੇ ਨੇਗੇ।